ਵੀਹ ਦਿਨਾਂ ਤੋਂ ਲਾਪਤਾ ਹਨ ਐਕਟਰ ਗੁਰਚਰਨ ਸਿੰਘ। ਗੁਰਚਰਨ ਸਿੰਘ ਨੂੰ ਲੱਭਣਾ ਪੁਲਿਸ ਲਈ ਬਣਿਆ ਚੁਣੌਤੀ। ਪੁੱਛਗਿੱਛ ਕਰਨ Taarak Mehta Ka Ooltah Chashmah ਦੇ ਸੈੱਟ ਤੇ ਪਹੁੰਚੀ ਪੁਲਿਸ। ਸੀਸੀਟੀਵੀ ਫੁਟੇਜ ਵੀ ਖੰਗਾਲ ਰਹੀ ਦਿੱਲੀ ਪੁਲਿਸ। ਐਕਟਰ ਗੁਰਚਰਨ ਸਿੰਘ ਨੂੰ ਲੱਭਣਾ ਪੁਲਿਸ ਲਈ ਹੁਣ ਇੱਕ ਚੈਲੰਜ ਬਣਦਾ ਜਾ ਰਿਹਾ ਹੈ, ਜੋ ਪਿਛਲੇ ਵੀਹ ਦਿਨਾਂ ਤੋਂ ਲਾਪਤਾ ਨੇ। ਮਿਸਿੰਗ ਕੇਸ 'ਚ ਕਾਰਵਾਈ ਕਰਦੇ ਹੋਏ ਹੁਣ ਪੁਲਿਸ Taarak Mehta Ka Ooltah Chashmah ਦੇ ਸੈੱਟ ਤੇ ਪਹੁੰਚੀ ਤੇ ਨਾਲ ਕੰਮ ਕਰਦੇ ਰਹੇ ਐਕਟਰਾਂ ਤੋਂ ਪੁੱਛਗਿੱਛ ਵੀ ਕੀਤੀ। ਇਸ ਦੇ ਨਾਲ ਹੀ ਦਿੱਲੀ ਪੁਲਿਸ ਸਾਰੇ ਸੀਸੀਟੀਵੀ ਫੁਟੇਜ ਵੀ ਖੰਗਾਲ ਰਹੀ ਹੈ ਤਾਂ ਕਿ ਗੁਰਚਰਨ ਸਿੰਘ ਦਾ ਸੁਰਾਗ ਮਿਲ ਸਕੇ, ਪਰ ਵੀਹ ਦਿਨ ਬੀਤ ਜਾਣ ਤੇ ਵੀ ਦਿੱਲੀ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਲੱਗਿਆ। ਦੱਸ ਦਈਏ ਕਿ ਸੋਢੀ ਟੀਵੀ ਦੇ ਮਸ਼ਹੂਰ ਸਿਟਕੌਮ Taarak Mehta Ka Ooltah Chashmah ਦੇ ਪ੍ਰਸ਼ੰਸਕਾਂ ਦੇ ਪਸੰਦੀਦਾ ਨੇ, ਜੋ ਪਿਛਲੇ ਮਹੀਨੇ ਬਾਈ ਅਪ੍ਰੈਲ ਤੋਂ ਲਾਪਤਾ ਨੇ। ਗੁਰਚਰਨ ਸਿੰਘ mumbai ਜਾਣ ਦੇ ਲਈ ਦਿੱਲੀ ਤੋਂ ਏਅਰਪੋਰਟ ਲਈ ਰਵਾਨਾ ਹੋਏ ਸਨ, ਪਰ ਫਲਾਈਟ 'ਚ ਸਵਾਰ ਨਹੀਂ ਹੋਏ। ਅਜਿਹੇ 'ਚ ਉਹਨਾਂ ਦੇ ਪਿਤਾ ਨੇ ਲਾਪਤਾ ਹੋਣ ਦੀ ਸ਼ਿਕਾਇਤ ਦਰਜ ਕਰਵਾਈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ roshan singh sodhi ਯਾਨੀ ਗੁਰਚਰਨ ਸਿੰਘ ਦਸ ਤੋਂ ਵੱਧ ਬੈਂਕ ਖਾਤਿਆਂ ਦੀ ਵਰਤੋਂ ਕਰਦੇ ਸਨ। ਨਾਲ ਹੀ ਅਭਿਨੇਤਾ ਦੀ ਵਿੱਤੀ ਹਾਲਤ ਵੀ ਚੰਗੀ ਨਹੀਂ ਸੀ, ਜਿਸ ਕਰਕੇ ਕ੍ਰੈਡਿਟ ਕਾਰਡਾਂ ਦੀ ਵਰਤੋਂ ਵੀ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਸੀ। ਜਾਣਕਾਰੀ ਮੁਤਾਬਕ ਗੁਰਚਰਨ ਸਿੰਘ ਨੇ ਪਿਛਲੀ ਵਾਰ ਏਟੀਐਮ ਦੇ ਵਿੱਚੋਂ ਚੌਦਾਂ ਹਜ਼ਾਰ ਰੁਪਏ ਕਢਵਾਏ ਸਨ ਤੇ ਆਪਣਾ ਫੋਨ ਦਿੱਲੀ ਦੇ ਪਾਲਮ ਇਲਾਕੇ 'ਚ ਛੱਡ ਕੇ ਚਲੇ ਗਏ ਸਨ। ਉਸ ਤੋਂ ਬਾਅਦ ਕੋਈ ਜਾਣਕਾਰੀ ਨਹੀਂ ਹੈ। ਜ਼ਾਹਿਰ ਹੈ ਗੁਰਚਰਨ ਸਿੰਘ Taarak Mehta Ka Ooltah Chashmah 'ਚ roshan singh sodhi ਵਜੋਂ ਕਾਫੀ ਮਸ਼ਹੂਰ ਸਨ, ਜਿਨ੍ਹਾਂ ਦੇ ਅਚਾਨਕ ਗਾਇਬ ਹੋ ਜਾਣ ਤੋਂ ਬਾਅਦ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਐਕਟਰ ਵੀ ਹੈਰਾਨ ਨੇ। ਐਕਟਰ ਗੁਰਚਰਨ ਸਿੰਘ ਨੂੰ ਲੱਭਣਾ ਪੁਲਿਸ ਲਈ ਹੁਣ ਇੱਕ ਚੈਲੰਜ ਬਣਦਾ ਜਾ ਰਿਹਾ ਹੈ, ਜੋ ਪਿਛਲੇ ਵੀਹ ਦਿਨਾਂ ਤੋਂ ਲਾਪਤਾ ਨੇ। ਮਿਸਿੰਗ ਕੇਸ 'ਚ ਕਾਰਵਾਈ ਕਰਦੇ ਹੋਏ ਹੁਣ ਪੁਲਿਸ Taarak Mehta Ka Ooltah Chashmah ਦੇ ਸੈੱਟ ਤੇ ਪਹੁੰਚੀ ਤੇ ਨਾਲ ਕੰਮ ਕਰਦੇ ਰਹੇ ਐਕਟਰਾਂ ਤੋਂ ਪੁੱਛਗਿੱਛ ਵੀ ਕੀਤੀ। ਇਸ ਦੇ ਨਾਲ ਹੀ ਦਿੱਲੀ ਪੁਲਿਸ ਸਾਰੇ ਸੀਸੀਟੀਵੀ ਫੁਟੇਜ ਵੀ ਖੰਗਾਲ ਰਹੀ ਹੈ ਤਾਂ ਕਿ ਗੁਰਚਰਨ ਸਿੰਘ ਦਾ ਸੁਰਾਗ ਮਿਲ ਸਕੇ, ਪਰ ਵੀਹ ਦਿਨ ਬੀਤ ਜਾਣ ਤੇ ਵੀ ਦਿੱਲੀ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਲੱਗਿਆ। ਦੱਸ ਦਈਏ ਕਿ ਸੋਢੀ ਟੀਵੀ ਦੇ ਮਸ਼ਹੂਰ ਸਿਟਕੌਮ Taarak Mehta Ka Ooltah Chashmah ਦੇ ਪ੍ਰਸ਼ੰਸਕਾਂ ਦੇ ਪਸੰਦੀਦਾ ਨੇ, ਜੋ ਪਿਛਲੇ ਮਹੀਨੇ ਬਾਈ ਅਪ੍ਰੈਲ ਤੋਂ ਲਾਪਤਾ ਨੇ। ਗੁਰਚਰਨ ਸਿੰਘ mumbai ਜਾਣ ਦੇ ਲਈ ਦਿੱਲੀ ਤੋਂ ਏਅਰਪੋਰਟ ਲਈ ਰਵਾਨਾ ਹੋਏ ਸਨ, ਪਰ ਫਲਾਈਟ 'ਚ ਸਵਾਰ ਨਹੀਂ ਹੋਏ। ਅਜਿਹੇ 'ਚ ਉਹਨਾਂ ਦੇ ਪਿਤਾ ਨੇ ਲਾਪਤਾ ਹੋਣ ਦੀ ਸ਼ਿਕਾਇਤ ਦਰਜ ਕਰਵਾਈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ roshan singh sodhi ਯਾਨੀ ਗੁਰਚਰਨ ਸਿੰਘ ਦਸ ਤੋਂ ਵੱਧ ਬੈਂਕ ਖਾਤਿਆਂ ਦੀ ਵਰਤੋਂ ਕਰਦੇ ਸਨ। ਨਾਲ ਹੀ ਅਭਿਨੇਤਾ ਦੀ ਵਿੱਤੀ ਹਾਲਤ ਵੀ ਚੰਗੀ ਨਹੀਂ ਸੀ, ਜਿਸ ਕਰਕੇ ਕ੍ਰੈਡਿਟ ਕਾਰਡਾਂ ਦੀ ਵਰਤੋਂ ਵੀ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਸੀ। ਜਾਣਕਾਰੀ ਮੁਤਾਬਕ ਗੁਰਚਰਨ ਸਿੰਘ ਨੇ ਪਿਛਲੀ ਵਾਰ ਏਟੀਐਮ ਦੇ ਵਿੱਚੋਂ ਚੌਦਾਂ ਹਜ਼ਾਰ ਰੁਪਏ ਕਢਵਾਏ ਸਨ ਤੇ ਆਪਣਾ ਫੋਨ ਦਿੱਲੀ ਦੇ ਪਾਲਮ ਇਲਾਕੇ 'ਚ ਛੱਡ ਕੇ ਚਲੇ ਗਏ ਸਨ। ਉਸ ਤੋਂ ਬਾਅਦ ਕੋਈ ਜਾਣਕਾਰੀ ਨਹੀਂ ਹੈ। ਜ਼ਾਹਿਰ ਹੈ ਗੁਰਚਰਨ ਸਿੰਘ Taarak Mehta Ka Ooltah Chashmah 'ਚ roshan singh sodhi ਵਜੋਂ ਕਾਫੀ ਮਸ਼ਹੂਰ ਸਨ, ਜਿਨ੍ਹਾਂ ਦੇ ਅਚਾਨਕ ਗਾਇਬ ਹੋ ਜਾਣ ਤੋਂ ਬਾਅਦ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਐਕਟਰ ਵੀ ਹੈਰਾਨ ਨੇ।
Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।